ਸਾਬਿਤ ਨਹੀਂ ਹੈ ਇਸ ਤਰ੍ਹਾਂ ਨਹੀਂ ਹੈ ਇਹ ਤੇ ਲੋਕਾਂ ਨੇ ਆਪਣੇ ਕੋਲੋਂ ਬਣਾ ਲਿਆ ਹੈ ਜਿਨ੍ਹਾਂ ਨੂੰ ਬੋਧ ਨਹੀਂ ਹੈ ਸਮਝ ਨਹੀਂ ਹੈ ਬਾਲੀ ਰੋਵੇ ਨਾਏ ਬਤਾਰ ਨਾਨਕ ਦੁਖੀਆ ਸਭ ਸੰਸਾਰ ਮੰਨੇ ਨਾਉ ਸੋਈ ਜਣ ਜਾਏ ਅਵਰੀ ਕਰਮ ਨਾ ਲੈ ਕੇ ਇਸ ਦੀ ਵਿਜ਼ਾਹਤ ਦਾਸ ਨੇ ਕਿਧਰੇ ਦੋ ਦਿਨ ਕੀਤੀ ਬੜਾ ਇੱਕ ਦਾਰਸ਼ਨਿਕ ਸ਼ਿਆਣਾ ਸਾਧੂ ਸਿੰਧ ਦੇ ਇਲਾਕੇ ਦਾ ਸੀ ਵੇਖ ਭਗਵਾ ਅੱਜਕਲ ਉਸ ਦਾ ਡੇਰਾ ਕਰਨਾਲ ਦੇ ਚ ਬਹੁਤ ਜ਼ੈਇਫ ਹੋ ਗਿਆ ਉਹ ਵੀ ਕਿਧਰੇ ਬੈਠਾ ਸੀ ਕਥਾ ਦੀ ਸਮਾਪਤੀ ਤੋਂ ਬਾਅਦ ਖੜਾ ਹੋ ਗਿਆ ਸਾਧੂਆਂ ਦਾ ਇਕੱਠ ਸੀ ਜੋ 30-40 ਸਰੋਤੇ ਬੈਠੇ ਸਨ ਸਾਧੂ ਹੀ ਸਨ ਨਿਰਮਲੇ ਕੁਦਾਸੀਨ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਜੋ ਗੁਰੂ ਨਾਨਕ ਨੇ ਆਖਿਆ ਹੈ ਕਿ ਅਤੀ ਉਪਮਾ ਅਲੰਕਾਰ ਹੈ ਸਾਹਿਤਿਕ ਦੁਨੀਆ ਵਿੱਚ ਕਵਿਤਾ ਦੀ ਦੁਨੀਆ ਵਿੱਚ ਅਲੰਕਾਰਾਂ ਨੂੰ ਵਰਤਿਆ ਜਾਂਦਾ ਹੈ ਗਹਿਣਿਆਂ ਨੂੰ ਗੱਲ ਨੂੰ ਸਜਾਉਣ ਵਾਸਤੇ ਬੋਲਾਂ ਨੂੰ ਸਜਾਉਣ ਵਾਸਤੇ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੁਖ ਝੂਠ ਬਿ ਬੋਖਨ ਸਾਰੰਗ ਐ ਬ੍ਰਾਹਮਣ ਬੋਲਦਾ ਤੇ ਝੂਠ ਪਿਆ ਪਰ ਤੂੰ ਗਹਿਣੇ ਸੱਚ ਦੇ ਪਵਾ ਦਿੱਤੇ ਨੂੰ ਸੁਣ ਬੜਾ ਸ਼ਿੰਗਾਰ ਦਿੱਤਾ ਹੈ ਤੂੰ ਤੇ ਹੁਣ ਲੋਕਾਂ ਨੂੰ ਇੰਜ ਪ੍ਰਤੀਤ ਹੁੰਦਾ ਪਿਆ ਜਿਵੇਂ ਸੱਚ ਉਠੋ ਨੋ ਵੀ ਸ਼ਿੰਗਾਰ ਦਈਏ ਚਮਕਾ ਦਈਏ ਚੱਲਦਾ ਹੈ ਬੜੇ ਸੋਹਣੇ ਢੰਗ ਨਾਲ ਚੱਲਦਾ ਹੈ ਚੱਲਦਾ ਸੱਚ ਦੇ ਆਸਰੇ ਤੇ ਗਹਿਣੇ ਸੱਚ ਦੇ ਹੀ ਪਵਾਣੇ ਪੈਂਦੇ ਨੇ ਕੋਈ ਝੂਠ ਆਪਣੇ ਰੂਪ ਵਿੱਚ ਚੱਲ ਨਹੀਂ ਸਕਦਾ ਜਿੰਨੇ ਚਿਰ ਤੱਕ ਉਸ ਨੂੰ ਸੱਚ ਨਾਲ ਨਾ ਜੋੜੀਏ ਝੂਠ ਬੋਲਣ ਵਾਲਾ ਵੀ ਕਹਿੰਦਾ ਮੈਂ ਸੱਚ ਕਹਿ ਰਿਹਾ ਜੋੜਨਾ ਉਸ ਨੂੰ ਸੱਚ ਨਾਲ ਹੀ ਪੈਂਦਾ ਹੈ ਭਾਵੇਂ ਝੂਠ ਹੈ ਪਰ ਗਹਿਣੇ ਉਸ ਨੂੰ ਸੱਚ ਦੇ ਪਵਾਣੇ ਪੈਂਦੇ ਨੇ ਸ਼ਿੰਗਾਰ ਉਸ ਨੂੰ ਸੱਚ ਦਾ ਦੇਣਾ ਪੈਂਦਾ ਹੈ ਇਕ ਤੇ ਇਹ ਹੈ ਇਕ ਹੁੰਦਾ ਹੈ అతి ਉਪਮਾ ਅਲੰਕਾਰ ਜੈਸੇ ਕਿਸੇ ਨੂੰ ਕਹਿ ਦੇਣਾ ਤੇਰੇ ਮੋਤ ਜਿਦ ਦੰਦ ਨੇ ਤੇ ਮੋਤੀਆਂ ਵਰਗੇ ਨੇ అతి ਉਪਮਾ ਅਲੰਕਾਰ ਤੇ ਮੁਖੜਾ ਤੇ ਚੰਨ ਦੀ ਤਰ੍ਹਾਂ ਹੈ అతి ਉਪਮਾ ਅਲੰਕਾਰ ਸਾਹਿਤਿਕ ਦੁਨੀਆ ਦੇ ਵਿੱਚ ਕਾਵਿ ਦੁਨੀਆ ਦੇ ਵਿੱਚ ਇਸ ਦੀ ਆਪਣੀ ਮਹਾਨਤਾ ਹੈ ਇਸ ਨੂੰ ਮੰਨਦੇ ਹਨ ਮੈਨੂੰ ਕਹਿਣ ਲਈ ਗੁਰਨਾਣਿਕ ਦੇ ਕੌਲ ਹਿਰਦਾ ਜੋ ਸੀ ਉਹ ਸੰਗੀਤਕਾਰ ਦਾ ਸੀ ਤੇ ਕਵੀ ਦਾ ਸੀ ਸ਼ਾਇਰ ਦਾ ਸੀ ਇਹ ਸਤਗੁਰਾਂ ਨੇ అతి ਉਪਮਾ ਅਲੰਕਾਰ ਵਰਤੇ ਹੈ ਤੇ ਤੁਸੀਂ ਕੱਲ ਤੇ ਅੱਜ 2 ਘੰਟੇ ਲਾਏ ਨੇ ਦੁੱਖ ਹੀ ਦੁੱਖ ਹੈ ਬਈ ਆਸਮਾਨ ਵਿਆਪਕ ਹੈ ਤੇ ਦੁੱਖ ਵਿਆਪਕ ਹੈ ਹਵਾ ਵਿਆਪਕ ਹੈ ਤੇ ਦੁੱਖ ਵਿਆਪਕ ਹੈ ਕਹਿਣ ਲੱਗਾ ਮੈਂ ਸਹਿਮਤ ਨਹੀਂ ਇਹ అతి ਉਪਮਾ ਅਲੰਕਾਰ ਹੈ ਤੇ అతి ਉਪਮਾ ਅਲੰਕਾਰ ਨੂੰ ਇਤਨਾ ਸਪਸ਼ਟ ਨਹੀਂ ਕਰੀਦਾ ਜਿੰਨਾ ਤੁਸੀਂ ਕੀਤਾ ਮੈਨੂੰ ਇਹ ਕਹਿਣ ਲੱਗਾ ਆਖਰ ਮਨੁੱਖੀ ਦੁਨੀਆ 'ਚ ਕਿਦਰੇ ਆਨੰਦ ਵੀ ਹੈ ਕਿਹੜਾ ਵੀ ਹੈ ਖੁਸ਼ੀਆਂ ਵੀ ਐਨ ਔਰ ਇਸੇ ਨੂੰ ਵਜ਼ਾਹਤ ਕਰਕੇ ਤੇ ਪੱਕੀ ਮੋਰ ਲਾ ਦੇਣੀ ਕਿ ਨਾਨਕ ਦੁਖੀਆ ਸਭ ਸੰਸਾਰ ਇਹ ਸ਼ੋਭਾ ਨਹੀਂ ਦਿੰਦਾ ਮੈਂ ਕਿ ਮਹਾਪੁਰਖੋ ਸਿਆਣੇ ਹੋ ਤੁਸੀਂ ਚਿੰਤਕੋ ਔਰ ਉਮਰ ਦੇ لحاظ 'ਚ ਵਕਈ ਮੈਂ ਉਹਨਾਂ ਦੇ ਸਾਹਮਣੇ ਬਹੁਤ ਛੋਟਾ ਸੀ اور विद्या پڑھائی चिंतक ਦੇਚ ਉਹਨਾਂ ਦੀ ਦੁਨੀਆ ਬੜੀ ਅੱਗੇ ਸੀ ਕਿਉਂਕਿ ਵਿਚਾਰ ਉਹ ਤਾਂ ਅੰਦਰ ਅਕਸਰ ਚੱਲਦਾ ਰਹਿੰਦਾ ਸੀ ਪਰ ਇਸ ਤਰ੍ਹਾਂ ਵੀ ਉਹ ਹਿੰਮਤ ਕਰ ਲੈਣਗੇ ਕਿ ਸਾਰਿਆਂ 'ਚ ਖੜੇ ਹੋ ਕੇ ਇੰਜ ਕਹਿਣਗੇ ਉਸ ਦਿਨ ਮੈਂ ਉਹਨਾਂ ਦੀ ਬਹਿਬਲ ਦਾ ਦੇਖੀ ਬਿਲਕੁਲ ਅਸੈਮਤੀ ਕਹਿਣ ਲੱਗੇ ਨਹੀਂ ਕਿ 2 ਘੰਟੇ ਤੁਸੀਂ ਲਾਇਆ ਐਵੇਂ ਜਾਇਕੀ ਤੇ ਦੁੱਖ ਇਤਨਾ ਨਹੀਂ ਹੈ ਇਹ ਗੁਰੂ ਨਾਨਕ ਨੇ అతి ਉਪਮਾ ਅਲੰਕਾਰ ਵਰਤੇ ਹੈ ਜਿਸ ਨੂੰ ਤੁਸੀਂ ਉਹ ਬਹੁ ਸੱਚ ਕਰਕੇ ਬਿਆਨ ਪੈ ਕਰਦੇ ਹੈ ਇਹ ਅਲੰਕਾਰ ਹੈ ਗਹਿਣਾ ਹੈ ਭੋਸ਼ਨ ਹੈ ਵਾਸਤਵਿਕ ਐਸਾ ਨਹੀਂ ਹੈ ਮੈਂ ਕਹ ਮੈਨੂੰ ਤੇ ਵਾਸਤਵਿਕ ਐਸਾ ਹੀ ਦਿਖਾਈ ਦਿੰਦਾ ਹੈ ਔਰ ਜੋ ਗੁਰੂ ਨਾਨਕ ਨੇ ਆਖਿਆ ਇਹ అతి ਉਪਮਾ ਅਲੰਕਾਰ ਨਹੀਂ ਹੈ ਇਹ ਕਸਮ ਦੇ ਬੋਲਨੇ ਇਹ ਸਤਿ ਬਚਨ ਨੇ ਇਹ ਸੰਪੂਰਨ ਬਚਨ ਨੇ ਅਤੀ ਉਪਮਾ ਅਲੰਕਾਰ ਕਲਪਨਾ ਹੁੰਦਾ ਹੈ ਫਿਰ ਤੇ ਗੁਰਬਾਣੀ ਨੂੰ ਕਲਪਨਾ ਆਸਣਾ ਪੈਗਾ ਇਹ ਕਲਪਨਾ ਨਹੀਂ ਹੈ ਇਹ ਸੱਚ ਹੈ ਮੈਨੂੰ ਕਹਿਣ ਲੱਗੇ ਤੁਹਾਡੀ ਸ਼ਰਧਾ ਹੈ ਇਸ ਤਰ੍ਹਾਂ ਥੋਥੋਂ ਕਹਿਲਵਾ ਰਹੀ ਹੈ ਵਰਨਾ ਇਹ ਅਤੀ ਉਪਮਾ ਅਲੰਕਾਰ ਹੈ ਤੇ ਮੈਂ ਤੁਹਾਨੂੰ ਕਲ ਸੱਚ ਦਾ ਸੁਖ ਦਾ ਸਰੂਪ ਦਿਖਾਵਾਂਗਾ ਫਿਰ ਤੁਹਾਡੀ ਜ਼ਬਾਨ ਕਬੂਲ ਕਰ ਲਏਗੀ ਕਿ ਦੁਨੀਆ 'ਚ ਮੇਰਾ ਦੁੱਖ ਨਹੀਂ ਸੁਖਰੀਏ ਨਾ ਕਿ ਠੀਕ ਹੈ ਅਗਰ ਇਸ ਤਰ੍ਹਾਂ ਤੁਸੀਂ ਪ੍ਰਤੱਖ ਰੂਪ ਵਿੱਚ ਕੋਈ ਸੁਖ ਦਾ ਸਰੂਪ ਦਿਖਾਓਗੇ ਤਾਂ ਫਿਰ ਜ਼ਰਾ ਸੋਚਾਂਗੇ ਜਿੱਥੇ ਤੱਕ ਮੇਰਾ ਇਰਾਦਾ ਹੈ ਮੇਰੀ ਸੋਚਣੀ ਹੈ ਐਸੀ ਨੋਬਤ ਨਹੀਂ ਆਵੇਗੀ ਤੁਸੀਂ ਇਸ ਤਰ੍ਹਾਂ ਦਾ ਕੋਈ ਪ੍ਰਮਾਣ ਪੇਸ਼ ਨਹੀਂ ਕਰ ਸਕਦੇ ਉਹ ਹੱਸ ਪਏ ਉੱਥੇ ਤੇ ਉਹਨਾਂ ਦੀ ਹੱਸੀ ਇੰਝ ਸੀ ਜਿਵੇਂ ਕਟਾਕ ਜਿਵੇਂ ਤਨਸ ਬਈ ਜਿਵੇਂ ਮੂਰਖ ਕੁਝ ਸਮਝਦਾ ਨਹੀਂ ਉਹ ਜਦ ਚਲਾ ਗਿਆ ਯਕੀਨ ਜਾਨੋ ਉਸ ਦਿਨ ਸਾਰਾ ਦਿਨ ਰਹਾ ਮੈਂ ਵੀ ਬੇਚਾਇਆ ਮੈਂ ਤਾਂ ਪਤਨੀ ਕੀ ਦਿਖਾਏਗਾ ਕੀ ਲਿਆ ਦੇ ਕਿਦਰ ਐਸਾ ਤੇ ਨਹੀਂ ਹੈ ਕਿ ਮੈਂ ਕੁਝ ਜ਼ਿਆਦਾ ਕਹਿ ਗਿਆ ਤੇ ਗੱਲ ਇਤਨੀ ਮੈਂ ਸਪਸ਼ਟ ਨਾ ਕਰ ਸਕਾਂ ਉਹ ਨੀਂਦਰਾ ਕਿਸ ਨੂੰ ਕਹਿੰਦੇ ਨੇ ਨੀਂਦ ਦਾ ਨਾ ਆਉਣਾ ਇਹ ਵੀ ਮੈਨੂੰ ਉਸ ਦਿਨ ਪਤਾ ਚੱਲੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ ਦਿਮਾਗ ਸੋਚਦਾ ਹੀ ਰਿਹਾ ਇਹਨੇ ਸਾਰੇ ਸਾਧੂਆਂ ਦੇ ਇਕੱਠ ਦੇ ਵਿੱਚ ਪਗ ਲਾਣੀ। ਸਿਆਣਾ ਬੜਾ ਹੈ, ਚਿੰਤਕ ਬੜਾ ਹੈ। ਸੋਜਮਾਨ ਹੈ, ਕਈ ਕਿਤਾਬਾਂ ਦਾ ਲਿਖਾਰੀ ਹੈ। ਸੰਸਕ੍ਰਿਤ ਤੇ ਫਾਰਸੀ ਤੇ ਅਰਬੀ ਦਾ ਮਹਾ ਪੰਡਿਤ ਹੈ। ਇਹ ਤੇ ਪਤਾ ਨਹੀਂ ਕੀ ਦਿਖਾਵੇਗਾ। ਔਰ ਕੋਈ ਮਾਮੂਲੀ ਚੀਜ਼ੇ ਪੇਸ਼ ਨਹੀਂ ਕਰੇਗਾ। ਕਿਉਂਕਿ ਮਾਮੂਲੀ ਸੋਚਣੀ ਦਾ ਇਹ ਮਨੁੱਖ ਹੀ ਨਹੀਂ ਹੈ। ਖੈਰ ਜਿਉਂਦੇ ਹੋ ਕਰਕੇ ਸਵੇਰ ਹੋਈ। ਕਥਾ ਦਵਕਤ ਹੋਇਆ ਕਥਾ ਉਥੇ ਅੰਮ੍ਰਿਤ ਵੇਲੇ ਆਉਂਦੀ ਸੀ ਸੂਰਜ ਨਿਕਲਣ ਤੋਂ ਪਹਿਲੇ-ਪਹਿਲੇ ਸਮਾਪਤੀ ਹੋ ਜਾਂਦੀ ਸੀ ਗੰਗਾ ਤੇ ਇਸ਼ਨਾਨ ਕਰਕੇ ਸਾਧੂ ਉੱਥੇ ਹੀ ਨਿਤਨੇਮ ਕਰ ਲੈਂਦੇ ਸਨ ਆਪਣਾ ਜੋ ਕੁਝ ਕਰਨਾ ਹੈ ਤੇ ਫਿਰ ਕਥਾ ਜੋ ਹੈ ਇੱਕ ਤਰੀਕੇ ਨਾਲ ਸੰਥਿਆ ਚਲਦੀ ਸੀ ਇਹਨਾਂ ਕਥਾ ਦਾਸ ਨੇ ਅਰੰਭ ਕੀਤੀ ਔਰ ਮਨ ਉਖੜਿਆ ਹੋਇਆ ਉਸ ਜ਼ੁਬਾਨ ਵੀ ਉਖੜੀ ਹੋਈ ਹੈ ਘੰਟਾ ਜ਼ਰੂਰ ਮੈਂ ਪਾਸ ਕੀਤਾ ਲੇਕਿਨ ਮੈਨੂੰ ਖੁਦ ਵੀ ਨਹੀਂ ਪਤਾ ਕਿ ਮੈਂ ਘੰਟੇ ਚ ਕਿ ਆ ਗਿਆ ਇਹ ਵੀ ਮੇਰੀ ਉਸ ਦਿਨ ਹਾਲਤ ਰਹੀ ਉਸ ਸਾਧੂ ਆਇਆ ਜਦ ਕੋ ਮੈਨੂੰ 15-20 ਮਿੰਟ ਬੋਲਦਿਆਂ ਹੋ ਗਏ ਉਹਦੇ ਹੱਥ 'ਚ ਖਿੜੇ ਹੋਏ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਸੀ ਤੇ ਮੈਂ ਸੋਚਿਆ ਸ਼ਰਧਾ ਤੇ ਇਹ ਵੀ ਗੁਰੂਗਨ ਸਾਹਿਬ ਦੀ ਪੂਰੀ ਰੱਖਦਾ ਹੈ ਐਨ ਅੰਮ੍ਰਿਤ ਰਿਲੇ ਸੋਹਣੇ ਜਿਹਾਂ ਫੁੱਲਾਂ ਦਾ ਗੁਲਦਸਤਾ ਲੈ ਕੇ ਆਇਆ ਹੈ ਮੱਥਾ ਜ਼ਰੂਰ ਉਸਨੇ ਠੇਕਿਆ ਫੁੱਲ ਨਹੀਂ ਢੇਕੀਤੇ ਆਪਣੇ ਹੱਥੇ 'ਚ ਹੀ ਰੱਖੇ ਐਨ ਬੈਠਦਾ ਵੀ ਕੋਣਾ ਹੀ ਸੀ ਬਿਲਕੁਲ ਕੋਨੇ 'ਚ ਬੈਠ ਗਿਆ ਕਥਾ ਦੀ ਸਮਾਪਤੀ ਤੋਂ ਬਾਅਦ ਖੜੇ ਹੋ ਕੇ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਤੁਹਾਨੂੰ ਫੁੱਲ ਦਿਖਾਈ ਦਿੰਦੇ ਨੇ ਇਹ ਜੋ ਮੇਰੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਗੁਲਦਸਤਾ ਹੈ ਤੁਹਾਨੂੰ ਦਿਖਾਈ ਦਿੰਦਾ ਹੈ ਮੈਂ ਕਿ ਪ੍ਰਭੂ ਦੀ ਬਖਸ਼ਿਸ਼ ਹੈ ਰਹਿਮਤ ਹੈ ਅੱਖਾਂ 'ਚ ਰੋਸ਼ਨੀ ਹੈ ਦਿਖਾਈ ਦਿੰਦੇ ਹੈ ਮੈਨੂੰ ਕਹਿਣ ਲੱਗਾ ਜੇ ਦਿਖਾਈ ਦਿੰਦੇ ਨੇ ਤੁਹਾਨੂੰ ਇਹ ਫੁੱਲ ਫਿਰ ਫੁੱਲਾਂ ਦਾ ਹਾਸਾ ਵੀ ਦਿਖਾਈ ਦਿੰਦਾ ਹੋਵੇਗਾ ਇਹਨਾਂ ਦੀ ਮੁਸਕਰਾਹਟ ਵੀ ਦਿਖਾਈ ਦਿੰਦੀ ਹੋਵੇਗੀ ਤੇ ਇਹਨਾਂ ਦਾ ਸੁਆਪਣ ਵੀ ਦਿਖਾਈ ਦਿੰਦਾ ਹੋਵੇਗਾ ਮੈਂ ਕਿ ਠੀਕ ਬਿਲਕੁਲ ਠੀਕ ਹੈ ਇਹ ਹਸਦੇ ਪਰਦੇਦ ਹੋ ਰਹੇ ਨੇ ਕਹਿੰਦਾ ਇਤਨੇ ਹਾਸੇ ਦੇ ਹੁੰਦੇ ਆ ਇਤਨੀ ਖੁਸ਼ੀ ਦੇ ਹੁੰਦੇ ਆ ਇਤਨੇ ਖਿੜਾਉ ਦੇ ਹੁੰਦੇ ਆ ਔਰ ਇਤਨੇ ਸੁਪਣ ਦੇ ਹੁੰਦੇ ਆ ਕਿ ਇਹ ਆਖਣਾ ਫੱਬਦਾ ਚੰਗਾ ਲੱਗਦਾ ਨਾ ਨਿਕ ਦੁਖੀ ਆ ਸਭ ਸੰਸਾਰ ਐਸਾ ਖੇੜਾ ਸਾਹਮਣੇ ਆਉਨੇ ਇੱਕ ਸੁਪਣ ਦਾ ਨਮੂਨਾ ਸਾਹਮਣੇ ਆਵੇ ਖੇੜੇ ਦੀ ਤਸਵੀਰ ਸਾਹਮਣੇ ਹੋਵੇ ਮੁਸਕਰਾਹਟ ਦਾ ਮੂਜਸਮਾ ਸਾਹਮਣੇ ਹੋਵੇ ਕਿ ਇਹ ਬੋਲ ਫੱਬਦੇ ਨੇ ਨਾਨਕ ਦੁਖੀਆ ਸਭ ਸੰਸਾਰ ਅਤੀ ਉਪਮਾ ਅਲੰਕਾਰ ਹੈ ਇਹ ਕਿਸੇ ਕਿਸੇ ਥਾਂ ਤੇ ਘਟਤ ਹੋਵੇਗਾ ਸਭ ਜਗ੍ਹਾ ਤੇ ਨਹੀਂ ਮਨ ਤੋਂ ਬਹੁਤ ਥੋੜਾ ਹਲਕਾ ਹੋਇਆ ਮੈਂ ਕਿ ਮਾਤਮਾ ਜੀ ਧੰਨਵਾਦ ਤੁਹਾਡਾ ਤੁਸੀਂ ਮੈਨੂੰ ਖੇੜੇ ਦੇ ਖੁਸ਼ੀਆਂ ਦੇ ਸੁਖ ਦੇ ਦਰਸ਼ਨ ਕਰਾਏ ਕੱਲ ਤੁਸੀਂ ਵਾਅਦਾ ਕੀਤਾ ਸੀ ਅੱਜ ਦਿਖਾਇਆ تسلیم ਮੰਨਦੇ ਹਾਂ ਗਾਲਬਨ ਕੱਲ ਵਾਅਦਾ ਕੀਤਾ ਤੇ ਅੱਜ ਦਿਖਾਇਆ 24 ਘੰਟੇ ਹੋ ਗਏ ਤੇ ਹੁਣ 12 ਘੰਟਿਆਂ ਵਾਸਤੇ ਬਸ ਸਤਿਗੁਰ ਦੀ ਹਜ਼ੂਰੀ ਚ ਰੱਖ ਜਾਓ ਇੱਥੇ ਹੀ ਰੱਖ ਜਾਓ ਬਾਕੀ ਗੱਲਾਂ ਪਛਾਣ ਨਹੀਂ ਕਰਾਂਗੇ ਬਾਕੀ ਚਰਚਾ ਤੁਹਾਡੇ ਨਾਲ ਸ਼ਾਮੀ ਹੋਵੇਗੀ ਇਹ ਨਵੇਂ ਫੁੱਲਾਂ ਦੇ ਸੰਬੰਧ ਵਿੱਚ ਇਹਨਾਂ ਨੂੰ ਜ਼ਰਾ ਬਸ ਇੱਥੇ ਹੀ ਰੱਖ ਜਾ। ਗੁਲਾਬ ਹਿੰਦੁਸਤਾਨ ਵਿੱਚ ਖਿੜਦਾਏ ਗਰਮੀਆਂ ਦੇ ਦਿਨ। ਖਾਸ ਕਰਕੇ ਔਰ ਬੜੀ ਮਹਿਕ। ਬੜੀ ਖੁਸ਼ਬੂ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦ ਮੈਂ ਦੂਰੋਂ ਦੇਖਿਆ ਉਹਨਾਂ ਦੀ ਅੱਖਾਂ ਭਰ ਆਈਆਂ ਕਹਿੰਦੇ ਸ਼ਾਮ ਨੂੰ ਤੇ ਮੁਰਝਾ ਜਾਣਗੇ। ਤੇ ਫਿਰ ਕੀ ਗੱਲ ਹੋਵੇਗੀ? ਮੈਂ ਕਾ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ ਇਹ ਜਿਹੜਾ ਮੁਰਝਾਣਾ ਹੈ ਨਾ ਇਸੇ ਹੀ ਖੇੜੇ ਦੇ ਚੋਂ ਨਿਕਲੇਗਾ ਇਹ ਜਿਹੜੀ ਮੌਤ ਹੈ ਇਸੇ ਹੀ ਜ਼ਿੰਦਗੀ ਦੇ ਚੋਂ ਨਿਕਲੇਗੀ ਕਿ ਜਿਹੜੀ ਕਰੂਪਤਾ ਹੈ ਨਾ ਇਸੇ ਹੀ ਸੁਪਨਿਆਂ ਦੇ ਚੋਂ ਨਿਕਲੇਗੀ ਇਹ ਜੋ ਕਬਰ ਹੈ ਇਸੇ ਹੀ ਜ਼ਿੰਦਗੀ ਦੀ ਬਣੇਗੀ ਮੈਨੂੰ ਚੰਗੀ ਤਰ੍ਹਾਂ ਯਾਦ ਢਾ ਨਿਕਲ ਗਈ ਉਸਦੇ ਔਰ ਮੇਰੇ ਹਿਰਦੇ ਨੇ ਤਸਲੀਮ ਕੀਤਾ ਨਿਰਾਪਖੰਡੀ ਨਹੀਂ ਗੱਲ ਨੂੰ ਪਕੜਨ ਵਾਲਾ ਸਮਝਣ ਵਾਲਾ ਵੀ ਹੈ ਕੋਰਾ ਹੰਕਾਰੀ ਨਹੀਂ ਕਿੰਨ ਲਗਾ ਗੁਰਨਾਣਿਕ ਨੇ ਜੋ ਕੁਛ ਆਖਿਆ ਸਹੀ ਹੈ ਗੁਰਨਾਣਿਕ ਦੇ ਸੰਬੰਧ ਦੇ ਜੋ ਮੈਂ ਸ਼ਬਦ ਆਖੇ ਮੈਂ ਵਾਪਸ ਲੈ ਲੈਂਦਾ ਇਹ ਠੀਕ ਹੈ ਬਾਲੀ ਰੋਵੇ ਨਾ ਹੈ ਫਤਾਰ ਨਾਨਕ ਦੁਖਿਆ ਸਭ ਸੰਸਾਰ ਦੁੱਖ ਵਿਆਪਕ ਹੈ ਮੂਰਖ ਦਾ ਦੁਖੀ ਹੋਣਾ ਕੁਦਰਤੀ ਹੈ ਸਿਆਣਾ ਵੀ ਦੁਖੀ ਹੈ। ਨਿਰਧਨ ਦਾ ਦੁਖੀ ਹੋਣਾ ਕੁਦਰਤੀ ਹੈ ਧਨਵਾਨ ਵੀ ਦੁਖੀ ਹੈ। ਬਲਕੇ ਮਨੋਚਿੰਤਕ ਤੇ ਕਹਿੰਦੇ ਨੇ ਨਿਰਧਨ ਦੇਸ਼ ਇਤਨੇ ਦੁਖੀ ਨਹੀਂ ਜਿੰਨੇ ਧਨਵਾਨ ਦੇਸ਼ ਦੁਖੀ ਨੇ। ਨਿਰਧਨ ਮਨੁੱਖ ਇਤਨਾ ਦੁਖੀ ਨਹੀਂ ਜਿੰਨਾ ਧਨਵਾਨ ਦੁਖੀ ਹੈ ਔਰ ਨਿਰਗੁਣ ਮੂਰਖ ਇਤਨਾ ਦੁਖੀ ਨਹੀਂ ਕਿਉਂਕਿ ਮੂਰਖਤਾ ਦਾ ਜੋ ਹੰਕਾਰ ਕੇ ਉਸ ਨੂੰ ਦੁੱਖ ਦਾ ਇਤਨਾ ਅਹਿਸਾਸ ਨਹੀਂ ਆਉਂਦਾ ਜਿੰਨਾ ਕਿ ਸਿਆਣਾ ਦੁਖੀ ਹੈ। ਚਿੰਤਕ ਦੁਖੀ ਹੈ। दुख तो व्यापक है कमजोर भी दुखी ताक दुख�� दुख chapter है, ताकतवर भी दुखी है निर्बल भी दुखी है बलवान भी दुखी है निर्धन भी दुखी है धनवान भी दुखी है करूप भी दुखी है सुंदर भी दुखी है छोटा भी दुखी है बड़ा भी दुखी है दुख व्यापक है बाली रोव है नाए भतार नानक दुखिया, सब संसार मनुखता दी झोली च इतने दुख देख के ਕਿਆਲਾ ਜਾਂਦਾ ਕਿਦਰੇ ਗਲਤ ਬੀਜ ਤੇ ਨਹੀਂ ਬੋਏ ਗਏ ਕੜਵੇ ਫਲਾਂ ਨੂੰ ਵੇਖ ਕੇ ਕਹਿੰਦੇ ਨੇ ਦਰਖਤ ਦੀ ਪਛਾਣ ਆਉਂਦੀ ਏ ਫਲਾਂ ਤੋਂ ਪਛਾਣ ਆਉਂਦੀ ਏ ਪੋਇਆ ਕੀ ਸੀ ਬੀਜ ਦੀ ਪਛਾਣ ਕਿਸ ਤੋਂ ਹੋਵੇਗੀ ਫਲੋਂ ਤੋਂ ਕੜਵੇ ਫਲਾਂ ਨੂੰ ਵੇਖ ਕੇ ਫੌਰਨ ਅੰਦਾਜ਼ਾ ਲੱਗਦਾ ਬੀਜ ਠੀਕ ਨਹੀਂ ਬੋਏ ਗਏ ਗਲਤ ਬੋਏ ਗਏ ਨੇ ਅਜੋਕੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਵਿੱਚ ਰਕਸ਼ ਵੇਖਣ ਦੇ ਵਿੱਚ ਔਰ ਬੀਜ ਦੇ ਵਿੱਚ ਫਲ ਵੇਖਣ ਦੇ ਵਿੱਚ ਐਸੀਆਂ ਖੁਰਦ ਬੀਨਾ ਤਿਆਰ ਹੋ ਗਈਆਂ ਨੇ ਸੈਂਟਿਸਟਸ ਵੇਖ ਲੈਂਦੇ ਨੇ ਇਹਦੇ ਵਿੱਚ ਐਸਾ ਫੁੱਲ ਨਿਕਲੇਗਾ ਐਸਾ ਫਲ ਨਿਕਲੇਗਾ ਔਰ ਫੁੱਲਾਂ ਦਾ ਇਹ ਰੰਗ ਹੋਵੇਗਾ ਫਲ ਇਤਨੇ ਆਕਾਰ ਦਾ ਹੋਵੇਗਾ ਅਗਰ ਅਨੁਕੂਲ ਧਰਤੀ ਮਿਲ ਗਈ ਬੀਜ ਦੇ ਵਿੱਚ ਫਲ ਵੇਖਣ ਦੇ ਸਫਲ ਹੋਇਆ ਹੈ ਸੈਂਟਿਸਟ ਵਿਗਿਆਨਕ ਕਰਮਾਂ ਦੇ ਫਲ ਵੇਖਣ ਦੇ ਸਫਲ ਹੋਇਆ ਸਨ ਭਗਤ ਉਹਨੂੰ ਦਿਸ ਪਿਆ ਕਰਮਾਂ ਦੇ ਬੀਜ ਦੇ ਚ ਇਹਦੇ ਚੋਂ ਦੁੱਖ ਨਿਕਲੇਗਾ ਇਹਦੇ ਚੋਂ ਕਲੇਸ਼ ਨਿਕਲੇਗਾ ਇਸ ਦੇ ਚੋਂ ਸੁਖ ਨਿਕਲੇਗਾ ਇਸ ਦੇ ਚੋਂ ਆਨੰਦ ਨਿਕਲੇਗਾ ਉਹਦੇ ਕੋਲ ਆਪਣੀ ਦ੍ਰਿਸ਼ਟੀ ਹੈ ਇਸ ਵਾਸਤੇ ਉਸਨੇ ਵਿਗਿਆਨ ਨੇ ਕੋਸ਼ਿਸ਼ ਕੀਤੀ ਬੀਜ ਚੰਗੇ ਵਧੀਆ ਬਣਾਈਏ ਤਾਂ ਪਹਿਲੇ ਨਾਲੋਂ ਵਧੀਆ ਬੀਜ ਨੇ ਪਹਿਲੇ ਨਾਲੋਂ ਚੰਗੀਆਂ ਕਣਕਾਂ ਦੀ ਫਸਲ ਹੈ ਫਲਾਂ ਦੀ ਫਸਲ ਹੈ ਪੌਲਾਂ ਦੀ ਫਸਲ ਹੈ। ਔਰ ਬਹੁਤ ਆਦ ਦੇ ਚ ਬੜੇ ਸੋਹਣੇ ਢੰਗ ਨਾਲ। ਅਗਰ ਇਸ ਤਰ੍ਹਾਂ ਨਾ ਹੁੰਦਾ ਤੇ ਇਸ ਵਦੀ ਆਬਾਦੀ ਦੀ ਸ਼ਾਇਦ ਇਤਨੀ ਪੂਰਤੀ ਵੀ ਨਹੀਂ ਹੋ ਸਕਦੀ। ਬੀਜ ਨੂੰ ਵਧਿਆ ਕਰਨ ਦੇ ਸਾਇੰਸ ਦਾ ਬਹੁਤ ਵੱਡਾ ਹੱਥ ਹੈ। ਔਰ ਸਾਇੰਟਿਸਟ ਸਫਲ ਹੋਇਆ ਹੈ ਬੀਜ ਦੇ ਚ फल वेखण संत सफल होया कर्म फल वेखण इस कर्म चो दुख निकलेगा इस कर्म चो सुख निकलेगा इस कर्म चो परम आनंद निकलेगा और ये नियम परमात्मा ने आप बनाया अगर कोई दुखी है तो एक गल स्पष्ट हो गई बीज ऐसा बोया गया जिस तो दुख निकले है और जो दुख है, है तो फिर परमात्मा कसूरवार नहीं ਕਿ ਅੱਜ ਤੱਕ ਐਸਾ ਹੋਇਆ ਹੈ ਫਰਾਇਡ ਨੇ ਕਿਦਰੇ ਕਹਿ ਦਿੱਤਾ ਕਿ ਗਾਲਬਨ 60% ਬਿਮਾਰੀਆਂ ਜੱਦੀ ਆਉਂਦੀਆਂ ਨੇ ਮਾਂ ਨੂੰ ਕੋਈ ਰੋਗ ਸੀ ਤੇ ਅੱਗੇ ਔਲਾਦ ਨੂੰ ਹੋ ਗਿਆ ਔਰ ਪਿਓ ਨੂੰ ਕੋਈ ਰੋਗ ਸੀ ਤੇ ਅੱਗੋਂ ਪੁੱਤਰ ਨੂੰ ਹੋ ਗਿਆ ਜੱਦੀ ਰੋ ਤਾਂ ਫਰਾਇਡ ਨੇ ਐਸਾ ਕਹਿ ਦਿੱਤਾ ਤੇਰੇ ਸਰੀਰਕ ਰੋਗਾਂ ਲਈ ਤੂੰ ਜ਼ਿੰਮੇਵਾਰ ਨਹੀਂ ਤੇਰੇ ਮਾਂ-ਬਾਪ ਜ਼ਿੰਮੇਵਾਰ ਨੇ ਤੇ ਹੁਣ ਸੰਸਕਾਰ ਵੀ ਸ਼ੁਰੂ-ਸ਼ੁਰੂ 'ਚ ਮਾਂ-ਬਾਪ ਦਿੰਦੇ ਨੇ ਬੋਲਣਾ ਸੋਚਣਾ ਇਹ ਪਹਿਲੇ-ਪਹਿਲੇ ਤੇ ਮਾਂ-ਬਾਪ ਤੋਂ ਹੀ ਮਿਲਦਾ ਹੈ ਜੋ ਹੈ ਮਨੁੱਖੀ ਬੱਚੇ ਨੂੰ ਤਾਂ ਫਰਾਇਡ ਨੇ ਐਸਾ ਕਹਿ ਦਿੱਤਾ ਤੇਰੇ ਸੋਗ ਤੇ ਚਿੰਤਾ ਲਈ ਤੇਰੇ ਮਾਂ-ਬਾਪ ਜ਼ਿੰਮੇਵਾਰ ਨੇ ਔਰ ਤੇਰੇ ਸਰੀਰਕ ਰੋਗ ਲਈ ਤੇਰੇ ਮਾਂ-ਬਾਪ ਜ਼ਿੰਮੇਵਾਰ ਨੇ ਮਾਂ ਬਾਪ ਤੋਂ ਸ਼ਰੀਰ ਆਇਆ ਰੋਗੀ ਸ਼ਰੀਰ ਆਇਆ ਉਹ ਦੋਸ਼ੀ ਨੇ ਪਰ ਉਸਨੇ ਉਸ ਵਕਤ ਐਲਾਨੀਆਂ ਕੀ ਅਸੀਸ ਜਰਮਨੀ ਦੇ ਪ੍ਰਸਿੱਧ ਡਾਕਟਰ ਨੇ ਕਿ ਦੁਨੀਆਂ ਦੇ ਵਿੱਚ ਇਸ ਤਰ੍ਹਾਂ ਦੇ ਜਿੰਨੇ ਰੋਗੀ ਬੰਦੇ ਨੇ ਉਹਨਾਂ ਕੋਲ ਔਲਾਦ ਪੈਦਾ ਕਰਨ ਦਾ ਹੱਕ ਹੋ ਲੈਣਾ ਚਾਹੀਦਾ ਹੈ ਨਹੀਂ ਤੇ ਦੁਨੀਆਂ ਦੇ ਵਿੱਚ ਰੋਗੀ ਹੀ ਰੋਗੀ ਹੋਣਗੇ ਉਸਨੇ ਆਪਣੇ ਡੰਗ ਨਾਲ ਐਸਾ ਕਿਹਾ ਤੇਰੇ ਸਰੀਰਕ ਰੋਗਾਂ ਲਈ ਤੇਰੇ ਮਾਹਬਾਬ ਜ਼ਿੰਮੇਵਾਰ ਨੇ ਤੇਰੇ ਮਾਨਸਿਕ ਸੰਤਾਪ ਲਈ ਤੇਰੇ ਮਾਹਬਾਬ ਜ਼ਿੰਮੇਵਾਰ ਨੇ ਮਾਨਸਿਕ ਰੋਗਾਂ ਲਈ ਤੇ ਸਰੀਰਕ ਰੋਗਾਂ ਲਈ ਮਾਹਬਾਬ ਜ਼ਿੰਮੇਵਾਰ ਨੇ ਅਜੇ ਇਸ ਦਾ ਅਸਰ ਯੂਰਪ ਦੀ ਦੁਨੀਆ 'ਚ ਪੈ ਰਿਹਾ ਸੀ ਪਨੀਰੀ ਤੇ ਨਵੀਂ ਪਨੀਰੀ ਤੇ ਨੌਜਵਾਨਾਂ ਤੇ ਔਰ ਮਾਹਬਾਬ ਦਾ ਸਲਮਾਨ ਘਟਨਾ ਸ਼ੁਰੂ ਹੋ ਗਿਆ ਸੀ ਇਸ ਖਿਆਲ ਤੋਂ ਕਾਰਲ ਮਾਰਕਸ ਨੇ ਇੱਕ ਹੋਰ ਚੋਟ ਕਰ ਦਿੱਤੀ ਤੇਰੀ ਆਰਥਿਕ ਆਗਣਾ ਲਈ ਸਮਾਜ ਜ਼ਿੰਮੇਵਾਰ ਹੈ ਤੂੰ ਜ਼ਿੰਮੇਵਾਰ ਨਹੀਂ ਤੇਰੀ ਆਰਥਿਕ ਤੰਗੀਆਂ ਲਈ ਤੇਰੇ ਆਰਥਿਕ ਕਲੇਸ਼ ਲਈ ਤੇਰੇ ਆਰਥਿਕ ਸੰਤਾਪ ਲਈ ਸਮਾਜ ਜ਼ਿੰਮੇਵਾਰ ਹੈ ਹੁਣ ਮੇਰੀਆਂ ਆਰਥਿਕ ਜੋ ਹੈ ਕਮਜ਼ੋਰੀਆਂ ਤੇ ਦੁੱਖਾਂ ਲਈ ਸਮਾਜ ਜ਼ਿੰਮੇਵਾਰ ਹੈ ਮੇਰੇ ਸਰੀਰਕ ਰੋਗਾ ਲਈ ਮੇਰੇ ਮਾਨਸਿਕ ਸੰਤਾਪ ਲਈ ਮਾਂ-ਬਾਪ ਜ਼ਿੰਮੇਵਾਰ ਨੇ ਮੈਂ ਤਾਂ ਸੁਤੰਤਰ ਹਾਂ ਮੇਰਾ ਤਾਂ ਫਿਰ ਕੋਈ ਕਸੂਰ ਹੀ ਨਹੀਂ ਫਿਰ ਤੇ ਹਰ ਬੰਦਾ ਬੇਕਸੂਰ ਹੋ ਗਿਆ ਫਿਰ ਤੇ ਮੇਰਾ ਕੋਈ ਦੋਸ਼ ਹੀ ਨਹੀਂ ਫਿਰ ਤੇ ਦੋਸ਼ ਮਾਂ ਬਾਪ ਦਾ ਹੋ ਗਿਆ ਦੋਸ਼ ਸਮਾਜ ਦਾ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੋਸ਼ਨੀ ਚ ਫਰਾਈਡ ਦੇ ਖਿਆਲਾਂ ਨੂੰ ਲਈਏ ਕਾਰਲ ਮੋਰਕਸ ਦੇ ਖਿਆਲਾਂ ਨੂੰ ਲਈਏ ਸਹਿਬ ਕਹਿੰਦੇ ਮਾਂ ਬਾਪ ਦੋਸ਼ੀ ਨਹੀਂ ਨੇ ਸਮਾਜ ਵੀ ਦੋਸ਼ੀ ਨਹੀਂ ਹੈ ਫਿਰ ਕੌਣ ਦੋਸ਼ੀ ਹੈ ਦੱਦਾ ਦੋਸ਼ ਨਾ ਦੇਉ ਕਾਹੂ ਦੋਸ਼ ਕਰਮਾ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ਼ ਨਾ ਦੀਜੇ ਅਵਰਜਨ ਕੋਈ ਮਾਂ ਬਾਪ ਦੋਸ਼ੀ ਨਹੀਂ ਨੇ ਕੋਈ ਸਮਾਜ ਦੋਸ਼ੀ ਨਹੀਂ ਤੇਰੇ ਦੁੱਖਾਂ ਲਈ ਤੇਰੇ ਕਰਮ ਦੋਸ਼ੀ ਨੇ ਤੇਰੇ ਦੁੱਖਾਂ ਲਈ ਤੂੰ ਜ਼ਿੰਮੇਵਾਰ ਨਾ ਮਾਂ ਬਾਪ ਨਾ ਸਮਾਜ ਤੂੰ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦਾ ਤੂੰ ਇਹ ਆਪਣਾ ਦੋਸ਼ ਕਿਸੇ ਤੇ ਵੀ ਨਹੀਂ ਸੁੱਟ ਸਕਦਾ ਤੇਰੇ ਦੁੱਖ ਲਈ ਤੇਰੀ ਮਾਨਸਿਕ ਪੀੜਾ ਲਈ ਤੇਰੇ ਸਰੀਰਕ ਰੋਗਾਂ ਲਈ ਤੇਰੀਆਂ ਆਰਥਿਕ ਔਕੜਾਂ ਲਈ ਤੂੰ ਜ਼ਿੰਮੇਵਾਰ ਹੈ ਨਾ ਸਮਾਜ ਜ਼ਿੰਮੇਵਾਰ ਔਰ ਨਾ ਹੈ ਮਾਂ-ਬਾਪ ਜ਼ਿੰਮੇਵਾਰ ਤੂੰ ਸਵੈ ਦੱਦਾ ਦੋਸ਼ ਨਾ ਕਾਹੂੰ ਦੋਸ਼ ਕਰਮ ਆਪਣੇਆ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ਼ ਨਾ ਦੀਜੇ ਅਵਰ ਜਨਾ ਕਰਮ ਇੱਕ ਐਸਾ ਵੀ ਜਾਏ ਅਰੇ ਬੀਜ ਤੈਨੂੰ ਪਰਮਾਤਮਾ ਨੇ ਖੁੱਲੇ ਰੂਪ ਵਿੱਚ ਦੇ ਦਿੱਤੇ ਅਦ੍ਰਿਸ਼ ਰੂਪ ਵਿੱਚ ਰਸਨਾ ਤੇਰੇ ਕੋਲ ਤੇਰੀ ਮਰਜ਼ੀ ਹੈ ਤੂੰ ਸੱਚ ਦੇ ਬੀਜ ਬੋ ਭਾਵੇਂ ਝੂਠ ਦੇ ਮਿਠਾਸ ਦੇ ਬੀਜ ਬੋ ਭਾਵੇਂ ਕੁੜਤਨ ਦੇ ਹੱਥ ਤੇਰੇ ਕੋਲ ਨੇ ਭਾਵੇਂ ਗਲਤ ਕਰ ਭਾਵੇਂ ਠੀਕ ਕਰ ਪੈਰ ਤੇਰੇ ਕੋਲ ਨੇ ਭਾਵੇਂ ਗਲਤ ਪਾਸੇ ਜਾ ਭਾਵੇਂ ਸਹੀ ਲੇਕਿਨ ਇਤਨੀ ਗੱਲ ਚੇਤੇ ਕਰ ਲੈ ਤੇਰਾ ਹਰ ਕਰਮ ਇੱਕ ਬੀਜ ਹੈ ਔਰ ਇਸ ਬੀਜ ਤੋਂ ਫਲ ਪੈਦਾ ਹੋਵੇਗਾ ਆਪਣੇ ਕਰਮ ਪ੍ਰਤੀ ਤੂੰ ਸਾਵਧਾਨ ਹੋਈ ਤੇ ਕਰਮ ਤਿੰਨ ਤਰ੍ਹਾਂ ਦੇ ਨੇ ਸਰੀਰਕ ਮਾਨਸਿਕ ਵਾਚਕ ਜੋ ਮੈਂ ਮਨ ਨਾਲ ਸੋਚਿਆ ਚੰਗਾ ਜਾਂ ਮਾੜਾ ਮਾਨਸਿਕ ਕਰਮ ਜੋ ਮੈਂ ਜ਼ਬਾਨ ਨਾਲ ਬੋਲਿਆ ਚੰਗਾ ਜਾਂ ਮਾੜਾ ਵਾਚਕ ਕਰਮ ਜੋ ਮੈਂ ਹੱਥਾਂ ਪੈਰਾਂ ਦੇ ਨਾਲ ਕੀਤਾ ਚੰਗਾ ਤੇ ਮਾੜਾ ਸਰੀਰਕ ਕਰਮ ਇਨਾਂ ਤਿੰਨਾਂ ਹੀ ਕਰਮਾਂ ਦੇ ਜੋੜ ਤੋਂ ਉਪਜਦੇ ਨੇ ਸੁਖ ਤੇ ਦੁਖ ਦੁਖ ਹੈ ਤੇਰੇ ਕੋਲ ਕਿਸੇ ਨੂੰ ਵੀ ਦੋਸ਼ੀ ਠਹਿਰਾਣ ਦੀ ਲੋੜ ਨਹੀਂ ਤੇਰੇ ਸਰੀਰਕ ਕਰਮ ਠੀਕ ਨਹੀਂ ਆਉਣਗੇ ਤੇਰੇ ਬਾਚਕ ਕਰਮ ਠੀਕ ਨਹੀਂ ਆਉਣਗੇ ਤੇਰੇ ਮਾਨਸਿਕ ਕਰਮ ਠੀਕ ਨਹੀਂ ਹੋਣਗੇ ਤੇ ਕਰਮ ਹੀ ਤੇ ਬੀਜ ਸੰ ਤੇ ਮੈਂ ਫਿਰ ਅਰਸ਼ ਕਰਾਂ ਮਨੁੱਖ ਹਰ ਬੰਦਾ ਜਿਵੇਂ ਬੀਜ ਦੇ ਚ ਫਲ ਨਹੀਂ ਦੇਖ ਸਕਦਾ ਲੇਕਿਨ ਵਿਗਿਆਨਕ ਦੇਖ ਸਕਦਾ ਹੈ ਸੈਂਟਿਸਟ ਦੇਖ ਸਕਦਾ ਹੈ ਅੱਜ ਵੀ ਦੇਖ ਸਕਦਾ ਹੈ ਇਹ ਬੀਜ ਠੀਕ ਨਹੀਂ ਹੈ ਇਹਦੇ ਚੋਂ ਫਲ ਠੀਕ ਨਹੀਂ ਨਿਕਲੇਗਾ ਇਹਦੇ ਚੋਂ ਫੁੱਲ ਚੰਗੇ ਨਹੀਂ ਨਿਕਲਣਗੇ ਬੀਜ ਦੇ ਚ ਫਲ ਵੇਖਣ ਦੇ ਸਫਲ ਹੋਇਆ ਸੈਂਟਿਸਟ ਕਰਮ ਦੇ ਚ ਦੁੱਖ ਸੁਖ ਦਾ ਫਲ ਵੇਖਣ ਦੇ ਸਫਲ ਹੋਇਆ ਸੰਤ ਬੀਜਾਂ ਦੀ ਛਟਾਈ ਕੀਤੀ ਸੈਂਟਿਸਟ ਨੇ ਕਰਮਾਂ ਦੀ ਛੇਂਟਾਈ ਕੀਤੀ ਸੰਤ ਨੇ ਗੁਰੂ ਨੇ ਪੀਰ پیغمبر ਨੇ ਇਹਨਾ ਕਰਮਾਂ ਨੂੰ ਜ਼ਿੰਦਗੀ ਤੋਂ ਇੱਕ ਪਾਸੇ ਕਰ ਦੋ ਨਹੀਂ ਤੇ ਦੁੱਖ ਹੀ ਦੁੱਖ ਆਉਣਗੇ। ਔਰ ਇਹਨਾ ਕਰਮਾਂ ਨੂੰ ਝੋਲੀ ਵਿੱਚ ਪਾ ਲੋ। ਜੇ ਸੁੱਖ ਤੂੰ ਚਾਹਦਾ ਹੈ। ਇਹ ਰੱਬੀ ਵਿਧਾਨ ਜਦ ਮਹਾਤਮਾ ਬੁੱਧ ਦੇ ਸਾਹਮਣੇ ਆਇਆ। ਉਹਨੇ ਆਪਣੇ ਭਿਖਸ਼ੂਆਂ ਨੂੰ ਕਿਹਾ ਰੱਬ ਨੂੰ ਨੰਬਰ 2 ਤੇ ਰੱਖੋ ਕਰਮ ਨੂੰ ਨੰਬਰ 1 ਤੇ। ਪਿਛੇ ਰੱਖੋ ਰੱਬ ਨੂੰ। ਕਿਉਂਕਿ ਰੱਬ ਨੇ ਵੀ ਇੱਕ ਨਿਯਮ ਬਣਾ ਦਿੱਤਾ ਹੈ ਕਿ ਜੈਸਾ ਕਰਮ वैसी ही इसे बीच जो दुख सुख निकल गए और उसका विधान भी अटल उसका नियम भी अटल ये नहीं अगर वो फैसले बदलता है नियम बदलता है तो फिर उसके फैसले कमजोर ने उसका कोई भी विधान अटल नहीं है नेचल नहीं है फिर ना परमात्मा ने, ने चल है वह नेचल होने का सबूत कितों मिलता है वह नियम ने है ਭਾਰਤ ਦਾ ਜਿਹੜਾ ਰਾਸ਼ਟਰੀ ਆਵਿਧਾਨ ਹੈ ਨਾ ਜਿਸ ਦੇ ਮੁਤਾਬਕ ਮੁਲਕ ਨੂੰ ਚਲਾਇਆ ਜਾਂਦਾ ਕਨਸਟੀਚਿਊਸ਼ਨ ਇਸ ਦੇ ਵਿੱਚ ਗਾਲਬਨ 150 ਤੋਂ ਵੀ ਜ਼ਿਆਦਾ ਦਫਾ ਤਰਮੀਮ ਹੋ ਚੁਕੀ ਹੈ ਸੰਸ਼ੋਧਨ ਹੋ ਚੁਕੇ ਹੈ ਐਮੈਂਡਮੈਂਟ ਹੋ ਚੁਕੀ ਹੈ 150 ਤੋਂ ਵੀ ਵੱਧ ਜਦ ਜਦ ਦੇਖਿਆ ਗਿਆ ਹੈ ਵਿਧਾਨ ਇਹਦੇ ਮੁਤਾਬਕ ਦੇਸ਼ ਨੂੰ ਚਲਾਣਾ ਔਖਾ ਹੈ ਤਬਦੀਲੀ ਇਹਦੇ ਮੁਤਾਬਕ ਦੇਸ਼ ਨੂੰ ਚਲਾਣਾ ਔਖਾ ਹੈ ਫਿਰ ਤਬਦੀਲੀ ਇਸ ਦਾ ਮਤਲਬ ਹੈ 150 ਦਫਾ ਪਹਿਲੇ ਹੋਈ ਹੈ ਜੇ ਪਹਿਲੇ ਉਸ ਵਿਧਾਨ ਨੂੰ ਸਹੀ ਮੰਨ ਕੇ ਦੇਸ਼ ਨੂੰ ਚਲਾਇਆ ਜਾਂਦਾ ਰਿਹਾ ਤੇ ਸਾਲ 2 ਸਾਲ ਬਾਅਦ 10 ਸਾਲ ਬਾਅਦ ਪਤਾ ਚਲਿਆ ਨਹੀਂ ਇਹ ਗਲਤ ਹੈ ਸੰਸ਼ੋਧਨ ਕਰੋ ਤੇ ਕੀ ਪਤਾ ਹੁਣ ਵੀ ਜਿਸ ਢੰਗ ਨਾਲ ਚਲਾ ਰਹੇ ਹੋਏ ਇਹ ਵੀ ਕੋਈ ਸਹੀ ਹੈ ਇਹਦੇ 'ਚ ਨਹੀਂ ਸੰਸ਼ੋਧਨ ਕਰਨਾ ਪਏ ਔਰ ਕਿੰਨੀ ਦਫਾ ਕਰਨਾ ਪਏ 150 ਦਫਾ ਤੇ ਕਰ ਚੁੱਕੇ ਹੈ ਕੀ ਆ ਪ੍ਰਮਾਤਮਾ ਵੀ ਆਪਣੇ ਵਿਧਾਨ ਵਿੱਚ ਸੰਸ਼ੋਧਨ ਕਰਦਾ ਹੈ ਤਰਮੀਮ ਕਰਦਾ ਹੈ ਅਗਰ ਤਰਮੀਮ ਕਰਦਾ ਹੈ ਤੇ ਇਹਦਾ ਮਤਲਬ ਉਹਦੇ ਕੋਲ ਭੁੱਲਾਂ ਹੁੰਦੀਆਂ ਨੇ ਗਲਤੀਆਂ ਹੁੰਦੀਆਂ ਨੇ ਉਹਦਾ ਨਿਯਮ ਵੀ ਅਟਲ ਨਹੀਂ ਹੈ ਉਹਦਾ ਵਿਧਾਨ ਵੀ ਅਟਲ ਨਹੀਂ ਹੈ ਫਿਰ ਉਹਨੂੰ ਵੀ ਠੀਕ ਕਰਨਾ ਪੈਂਦਾ ਹੈ ਉਹਨੂੰ ਵੀ ਆਪਣੇ ਵਿਧਾਨ ਦੀ ਸੁਧਾਈ ਕਰਨੀ ਪੈਂਦੀ ਹੈ ਔਰ ਉਹਨੂੰ ਵੀ ਸੋਚਣਾ ਪੈਂਦਾ ਹੈ ਕਿ ਇਹਦੇ ਮੁਤਾਬਕ ਜਗਤ ਨੂੰ ਚਲਾਣਾ ਔਖਾ ਹੈ ਔਰ ਇਹਦੇ ਮੁਤਾਬਕ ਜਗਤ ਨੂੰ ਪੈਦਾ ਕਰਨਾ ਔਖਾ ਹੈ ਮੈਂ ਆਪਣੇ ਵਿਧਾਨ ਦੇ ਵਿੱਚ ਜੋ ਹੈ ਤਬਦੀਲੀ ਕਰਾਂ ਨਹੀਂ ਸੱਚਾ ਆਪ ਸੱਚਾ ਦਰਬਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਪ੍ਰਮਾਤਮਾ ਸੱਚਾ ਹੈ ਉਹ ਦਾਨੀ ਹਮ ਸੱਚਾ ਹੈ ਉਹਦਾ ਦਰਬਾਰ اٹਲ ਹੈ ਉਹਦੇ ਚ ਕੋਈ ਤਰਮੀਮ ਨਹੀਂ ਉਹਦੇ ਕੋਈ ਸੰਸ਼ੋਧਨ ਨਹੀਂ ਕਰਮਾਂ ਦੇ ਵਿਚਾਰ ਹੁੰਦੀ ਹੈ ਉਸਦੇ ਦਰਬਾਰ ਦੇ ਚ ਕਿਸ ਢੰਗ ਨਾਲ ਲਾਉਂਦੀ ਹੈ ਇਹ ਲੰਬੇ ਚੋੜੇ ਸਿਧਾਂਤਕ ਨੁਕਤੇ ਮੈਂ ਤੁਹਾਡੇ ਸਾਹਮਣੇ ਕੱਲ ਫਿਰ ਰੱਖਾਂਗੇ ਕਿਉਂਕਿ ਕੜੀ ਤੇ ਆਪਣੇ ਚਾਲ ਨਾਲ ਚਲਦੀ ਹੈ ਤੇ ਕੱਲ ਦੀ ਤਰ੍ਹਾਂ ਮੈਂ ਗੁਸਤਾਖੀ ਨਾ ਕਰਾਂ ਕਿਉਂਕਿ ਪਿਛੇ ਜਥਿਆਂ ਨੇ ਕੀਰਤਨ ਵੀ ਕਰਨਾ ਹੁੰਦਾ ਹੈ ਔਰ ਮਹਾਂਪੁਰਖਾਂ ਦੀ ਇੱਥੇ ਵਿਚਾਰਾ ਹੁੰਦੀਆਂ ਨੇ ਇਤਨੀ ਜੋ ਹੈ ਪ੍ਰਾਨ ਕਰਨੀਆਂ ਦਾਸ ਨੇ ਅੱਗੇ ਜਾ ਕੇ 8:30 ਵਜੇ ਗੁਰਦੁਆਰਾ ਸਰੀ ਦੇ ਜੋ ਹੈ ਹਾਜ਼ਰੀ ਭਰਨੀ ਹੈ ਉੱਥੇ ਜੋ ਲੜੀਵਾਰ ਮਜ਼ਮੂਨ ਚੱਲ ਰਿਹਾ ਉਸ ਨੂੰ ਇੱਥੇ ਤੋਰਾਂਗੇ ਇਹ ਮੈਂ ਇਸ ਵਾਸਤੇ ਤੁਹਾਡੇ ਸਾਹਮਣੇ ਜੋ ਹੈ ਵਿਚਾਰ ਰੱਖੀ ਕਿਉਂਕਿ ਬਹੁਤ ਸਾਰਿਆਂ ਦੇ ਇਸ ਢੰਗ ਦੇ ਪ੍ਰਸ਼ਨ ਸਨ ਤੇ ਇਹ ਪ੍ਰਸ਼ਨ ਆਪਣੇ ਆਪ ਦੇ ਵਿੱਚ ਇਤਨਾ ਵੱਡਾ ਹੈ ਇਤਨਾ ਵੱਡਾ ਹੈ ਘਟ ਤੋਂ ਘਟ ਮੇਰੀ ਛੋਟੀ ਜਿਹੀ ਮਤ ਦੇ ਮੁਤਾਬਕ 15 ਦਿਨ ਤੇ ਮੰਗਦਾ ਹੈ ਇਹਨੂੰ ਨਿਖੇੜਨ ਲਈ ਤੇ ਇੱਕ ਦੋ ਦਿਨ ਦੇ ਚੀ ਦਾਸ ਨੇ ਨਿਖੇੜਾ ਕਰਨਾ ਹੈ ਭਾਵੇਂ ਇਸ ਸੰਬੰਧ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੈਕੜੇ ਸ਼ਬਦ ਨੇ ਕਲਗੀ ਧਰ ਪਾਤਸ਼ਾਹ ਦੇ ਬਹੁਤ ਸਾਰੇ ਵਾਕ ਨੇ ਭਾਈ ਗੁਰਦਾਸ ਜੀ ਨੇ ਇਸ ਦੇ ਉੱਤੇ ਬਹੁਤ ਵੱਡੀ ਮਗਜ਼ਮਾਰੀ ਕੀਤੀ ਹੈ ਔਰ ਨੰਦ ਲਾਲ ਨੇ ਵੀ ਆਪਣੀਆਂ ਰਾਇਆਂ ਪੇਸ਼ ਕੀਤੀਆਂ ਨੇ ਤੁਛ ਬੁੱਧੀ ਅਨਸਾਰ ਸਮੇਂ ਦੀ ਗਤੀ ਦੇ ਮੁਤਾਬਕ ਜਿੰਨਾ ਹੋ ਸਕਿਆ ਤੁਹਾਡੇ ਸਾਹਮਣੇ ਰੱਖਾਂਗਾ पंक्ति है मूल कर्मे कर्मे होए विचार सच्चा आप सच्चा दरबार मेरे दुखां लई कोई दोषी नहीं मेरे दुखां लई मैं दोषीया दद्दा दोष न देऊ काहूं दोष कर्मा अपनेआ जो मैं किया सो मैं पाया दोष न दीजे और जना समाप्ति वाहे गुरु जी का खालसा खालसा वाहे गुरु जी फति